ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਗਾਵਾਂ ਦੀ ਖਾਣ ਦੇ ਵਿੱਚ ਪਹੁੰਚੇ ਆ। ਚਾਰ ਫਾਰਮ ਕਹਿੰਦੇ ਬਹੁਤ ਚਾਰੇ ਭਾਈਆਂ ਦੇ ਚਾਰੇ ਫਾਰਮ ਇੱਥੇ ਖੁੱਲੇ ਵੇ ਆ। ਇਹਨਾਂ ਦੇ ਵਿੱਚੋਂ ਦੋ ਗਾਵਾਂ ਬਾਈਆਂ ਨੇ ਸੇਲ ਕਰਨੀਆਂ ਤੇ ਇੱਕ ਆਪਾਂ ਮੋਟੀ ਜੀ ਝਲਕ ਸਟਾਰਟਿੰਗ ਦੇ ਵਿੱਚ ਪੰਦਰਾਂ ਵੀਹ ਸਕਿੰਟ ਤੁਹਾਡੇ ਲੈਵਾਂਗੇ, ਆਪਾਂ ਝਲਕ ਦਿਖਾ ਦਿੰਨੇ ਆ। ਜਿਹੜੇ ਵੀਰ ਕਹਿੰਦੇ ਇੱਥੇ ਕੰਮ ਹੈ ਨਹੀਂ, ਆਹ ਦੇਖੋ ਜਮਾ ਚਾਰ ਭਾਈ ਦੇ ਚਾਰੇ ਇਸੇ ਕਿੱਤੇ ਦੇ ਵਿੱਚ ਪਏ ਵੇ ਆ। ਚਾਰ ਫਾਰਮ ਹੈ ਇੱਥੇ, ਹਰ ਇੱਕ ਫਾਰਮ ਦੇ ਵਿੱਚ ਇੱਥੇ ਪੰਜਾਹ ਪੰਜਾਹ ਸੱਤਰ ਸੱਤਰ ਗਾਵਾਂ ਤਿਆਰ ਕਰੀ ਖੜੇ ਆ। ਕਾਫੀ ਟਾਈਮ ਤੋਂ ਵੀਰ ਇਸ ਕੰਮ ਦੇ ਵਿੱਚ ਪਏ ਵੇ ਹੈਗੇ। ਸੋ ਆਪਾਂ ਸਾਰਾ ਵਿਊ ਤੁਹਾਨੂੰ ਕਵਰ ਕਰਦੇ ਆ, ਕਿੱਦਾਂ ਵੀਰ ਵੱਛੀਆਂ ਪਾਲਦੇ ਆ ਤੇ ਕਿੰਨੇ ਕੁ ਦੁੱਧ ਤੱਕ ਵੀਰਾਂ ਕੋਲ ਗਾਈਆਂ ਗਈਆਂ ਵੀ ਆ। ਦੋ ਗਾਵਾਂ ਜਿਹੜੇ ਸੇਲ ਆ ਉਹ ਵੀ ਆਪਾਂ ਦਿਖਾਵਾਂਗੇ ਤੇ ਅੱਗੇ ਵੀਰ ਨਾਲ ਕਰਦੇ ਆ ਗੱਲਬਾਤ। ਸੋ ਗਾਵਾਂ ਵਗੈਰਾ ਦੇਖੋ ਜਮਾ, ਕਿਆ ਬਾਤਾਂ, ਪੂਰਾ ਟੌਪ ਕਲਾਸ ਦਾ ਫਾਰਮ ਆ ਤੇ ਚੰਗਿਆਂ ਵੀਰਾਂ ਕੋਲੇ ਗਾਵਾਂ ਤਿਆਰ ਹੋਈਆਂ ਵੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸਿਓ ਜੀ ਆਪਣਾ।
ਆਪਣਾ ਨਾਮ ਤਾਂ ਮਹਿੰਦਰ ਸਿੰਘ ਹੈ ਜੀ। ਜਿਹੜਾ ਆਪਣਾ ਡੈਰੀ ਫਾਰਮ ਹੈ, ਜੇ ਐਸ ਭੁੱਲਰ ਡੈਰੀ ਫਾਰਮ ਦੇ ਨਾਂ ਤੇ ਰਜਿਸਟਰਡ ਆ ਜੀ। ਆਪਾਂ ਨੂੰ ਜੇ ਕਿਸੇ ਨੇ ਬਾਈ ਨੇ ਬਾਹਰ ਵੀ ਕੋਈ ਲੈਣੀ ਹੈ ਤਾਂ ਆਪਾਂ ਲੈਟਰ ਪੈਡ ਤੇ ਲਿਖ ਕੇ ਵੀ ਦੇ ਸਕਦੇ ਹਾਂ।
ਠੀਕ ਹੈ ਵੀ ਕੋਈ ਦਿੱਕਤ ਵਾਲੀ ਗੱਲ ਆਉਂਦੀ ਨਹੀਂ?
ਹਾਂ, ਕੋਈ ਦਿੱਕਤ ਨਹੀਂ, ਹਾਂ, ਕੋਈ ਵੀ ਬਾਹਰ ਕਿਤੇ ਵੀ ਲਿਜਾ ਸਕਦਾ ਆਪਦਾ।
ਠੀਕ ਹੈ।
ਤੇ ਆਪਣੇ ਕੋਲੇ ਦੋ ਵਹਿੜਾਂ ਅੱਜ ਵਿਕਾਊ ਆ।
ਠੀਕ ਹੈ।
ਆਪਣਾ ਜਿਹੜਾ ਐਡਰੈਸ ਤੁਹਾਨੂੰ ਦੱਸ ਦਿੰਦੇ ਆ, ਆਪਣਾ ਜੇ ਐਸ ਭੁੱਲਰ ਡੈਰੀ ਫਾਰਮ, ਪਿੰਡ ਕੋਠੇ ਪਾਣ ਸਿੰਘ, ਭਦੌੜ, ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਭਦੌੜ ਤੇ ਨੈਣ ਵਾਲੇ ਸੈਂਟਰ ਚ ਆ ਗਏ।
ਨੰਬਰ ਮੋਬਾਈਲ ਨੰਬਰ ਆਪਣਾ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਣਾਹਠ।
ਠੀਕ ਹੈ। ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਹਾਂਜੀ
ਇਹ ਤੁਹਾਡੇ ਚਾਰ ਘਰਾਂ ਦੇ ਫਾਰਮ ਆ ਹਨਾ?
ਹਾਂਜੀ ਬਾਈ, ਹਾਂਜੀ
ਚਾਰਾਂ ਘਰਾਂ ਦੀ ਫਰੰਟ ਤੇ ਰਹਿائش ਆ, ਮਗਰ ਆਪਣਾ ਡੇਅਰੀ ਫਾਰਮ ਕਰਿਆ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਕੈ ਕੁ ਸਾਲ ਹੋ ਗਏ ਆਪਣੇ ਇਸ ਕੰਮ 'ਚ ਪਿਆ ਨੂੰ?
ਇਹ ਬਾਈ ਆਪਾਂ ਨੂੰ ਪੰਦਰਾਂ ਸਾਲ ਵਾਂਗੂ ਹੋ ਗਏ ਇਸ ਕੰਮ 'ਚ ਵੜੇ ਨੂੰ। ਆਪਾਂ ਬਰੀਡ ਤੇ ਹੀ ਕੰਮ ਕਰਿਆ ਉਦੋਂ ਤੋਂ ਲੈ ਕੇ।
ਠੀਕ ਹੈ, ਪੰਦਰਾਂ ਸਾਲ ਹੋ ਗਏ। ਪੰਦਰਾਂ ਸਾਲਾਂ ਦੇ ਵਿੱਚ ਆਪਾਂ ਇੰਨੀਆਂ ਵਹਿੜਾਂ ਤਿਆਰ ਕਰ ਲਈਆਂ ਤੇ ਸਾਰੇ ਮੰਨ ਕੇ ਚੱਲੋ ਹੋਮ ਬਰੀਡ ਆ ਸਾਰੀ ਆਪਣੀ।
ਹਾਂਜੀ ਹਾਂਜੀ, ਹੋਮ ਬਰੀਡ ਆਪਣੀ। ਤੇ ਆਪਣੇ ਕੋਲੇ ਪੰਜਾਹ ਲੀਟਰ ਤੱਕ ਆਪਣੇ ਪਸ਼ੂ ਮੰਨ ਵੀ ਖੁੱਲ੍ਹੇ ਹੀ ਹੁਣ ਵੀ, ਜਿਵੇਂ ਇੰਨੀ ਗਰਮੀ।
ਠੀਕ ਹੈ। ਕਿੰਨੇ ਕੁ ਲੀਟਰ ਤੱਕ ਵਹਿੜਾਂ ਫਿਰ ਤਿਆਰ ਕਰਨੀ ਆਪਾਂ ਘਰੇ?
ਆਪਣੇ ਕੋਲੇ ਬਾਈ ਪੰਜਾਹ ਲੀਟਰ ਤੱਕ ਦਾ ਖੁੱਲ੍ਹੀਆਂ ਹੀ ਤਿਆਰ ਆ।
ਠੀਕ ਹੈ, ਪੰਜਾਹ ਲੀਟਰ ਕਹਿੰਦੇ ਬਾਬਾ ਜੀ, ਪਲੂਣ ਵੱਛੀ ਕਹਿੰਦੇ ਪੰਜਾਹ ਕਿਲੋ ਚੋਲਿਆ ਗੱਲਾਂ ਵਾਲਾ ਮੇਰਾ ਕਹਿੰਦੇ ਤੇ ਕਹਿ ਦਿੰਦੇ ਆ ਚੋਲਿਆ ਆਪਾਂ
ਹਾਂ ਬਸ, ਹਾਂਜੀ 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 ਬਾਈ, ਚੋਲਿਆ, ਹਾਂ ਚੋਲਿਆ, ਹਾਂ ਹਾਂ, ਪੰਜਾਹ ਕਿਲੋ ਤੱਕ ਆਪਣੇ ਕੋਲੇ ਬਰੀਡ ਹੈਗੀ ਆ ਆਪਦੀ ਘਰ ਦੀ।
ਪੰਜਾਹ ਕਿਲੋ ਤੱਕ ਪਲੂਣ ਦਾ ਵਹਿੜ। ਠੀਕ ਹੈ, ਸੀਮਨ ਫਿਰ ਕਿਹੜਾ ਵਰਤਦੇ ਆਪਾਂ?
ਸੀਮਨ ਆਪਾਂ ਵਰਲਡ ਵਾਈਡ ਦੇ ਵੱਧ ਵਰਤਦੇ ਆ ਬਾਈ, ਆਪਾਂ ਨੂੰ ਨੈਸਲੇ ਦਿੰਦੀ ਆ ਸਬਸਿਡੀ ਤੇ, ਆਪਣੇ ਨੈਸਲੇ ਦਾ ਪੈਕੋ ਲੱਗਿਆ ਵਾ।
ਠੀਕ ਹੈ।
ਆਪਣਾ ਦੁੱਧ ਸਾਰਾ ਨੈਸਲੇ ਨੂੰ ਜਾਂਦਾ ਐਲ ਐਫ ਨੰਬਰ ਤੇ।
ਠੀਕ ਹੈ, ਨੈਸ਼ਨਲ ਨੂੰ ਸਾਰਾ ਦੁੱਧ ਜਾਂਦਾ ਆਪਣਾ ਹਨਾ।
ਹਾਂ ਹਾਂ
ਤੇ ਅੱਜ ਦੀ ਘੜੀ ਫਿਰ ਮੈਂ ਕਹਿੰਦਾ ਹੈਗੀ ਆਪਣੇ ਕੋਲੇ ਚਾਲੀ ਤੋਂ ਪੰਤਾਲੀ ਗਾਵਾਂ।
ਹਾਂ ਜੀ ਹਾਂ, ਹੈਗੀਆਂ ਬਾਈ ਆਪਣੇ ਕੋਲੇ ਹੁਣ ਸੱਤਰ ਦੇ ਨੇੜ ਆ ਪਸ਼ੂ ਸਾਰੇ।
ਠੀਕ ਹੈ। ਠੀਕ ਹੈ, ਹੁਣ ਸਾਰੇ ਦੁੱਧ ਤੇ ਪਸ਼ੂ ਚੱਲਦੇ ਪਏ ਆ।
ਹਾਂ ਹਾਂ, ਦੁੱਧ ਤੇ ਚੱਲਦੇ ਪਏ ਆ।
ਠੀਕ ਹੈ। ਸੋ ਆਹ ਦੇਖੋ ਗਾਵਾਂ ਜਮਾ ਰੈਸਟ ਤੇ ਬੈਠੀਆਂ ਹੈਗੀਆਂ। ਇਹ ਫਿਰ ਸਾਰੀਆਂ ਆਪਾਂ ਬੰਨ ਕੇ ਰੱਖਦੇ ਆ?
ਨਹੀਂ ਨਹੀਂ, ਬੰਨ ਕੇ ਨਹੀਂ ਬਾਈ, ਇਹ ਜਿਵੇਂ ਹੁਣ ਚਵਾਈ ਹੋਈ ਵੀ ਹੈ ਇਹਨਾਂ ਦੀ, ਤੜਕੇ ਸੁਬਾਹ ਚਵਾਈ ਕਰਕੇ ਦੁੱਧ ਗਿਆ ਡੈਰੀ ਤੇ ਹੁਣ ਬਸ ਇਹਨਾਂ ਨੂੰ ਇਸ ਤੋਂ ਬਾਅਦ ਬੰਦਿਆਂ ਨੇ ਸਾਫ ਸਫਾਈ ਕਰਕੇ ਬਾਹਰ ਖੋਲ ਦੇਣੀਆਂ ਗਾਂ।
ਠੀਕ ਹੈ। ਠੀਕ ਹੈ। ਠੀਕ ਹੈ, ਦਿਨੇ ਫਿਰ ਨਜ਼ਾਰੇ ਲੈਂਦੀਆਂ
ਹਾਂ ਹਾਂ, ਦਿਨੇ ਵੀ ਨਹੀਂ ਆ ਰਹੇ, ਰਾਤ ਨੂੰ ਵੀ ਨਹੀਂ ਆ ਰਹੇ, ਰਾਤ ਨੂੰ ਵੀ ਖੁੱਲ੍ਹੀਆਂ ਬਾਹਰ।
ਤੇ ਫਿਰ ਨਵਾਉਣੇ ਫਿਰ ਆਪਾਂ ਘੱਟ ਹੀ ਇਹਨਾਂ ਨੂੰ।
ਨਹੀਂ, ਨਵਾਉਣੇ ਘੱਟ ਹੀ ਆ ਜੀ, ਐਵੇਂ ਕਹੀਏ ਵੀ ਕੋਈ ਕਿਤੇ ਚਾਹੇ ਬੰਦੇ ਸ਼ੌਂਕ ਨਾਲ ਨਵਾ ਦੇਣ ਵੀ ਅੱਜ ਜੀ ਨਵਾ ਦਈਏ।
ਠੀਕ ਹੈ, ਠੀਕ ਹੈ। ਤੇ ਫਿਰ ਆਹ ਅੱਗੇ ਨਿਊ ਜਨਰੇਸ਼ਨ ਆਪਣੀ ਘਰ ਦੀ ਤਿਆਰ ਹੋਈ ਜਾਂਦੀ ਆ।
ਹਾਂ ਹਾਂ, ਇਹ ਜਨਰੇਸ਼ਨ ਆਪਣੇ ਘਰ ਦੀ ਹੈ ਜੀ, ਆਪਾਂ ਮੈਨੂੰ ਲੱਗਦਾ ਵੀ ਹੁਣ ਤਾਂ ਸੱਤ ਅੱਠ ਸਾਲ ਹੋ ਗਏ ਕੋਈ ਪਰਚੇਜ ਪਸ਼ੂ ਕਰਿਆ ਹੀ ਨਹੀਂ। ਆਪਾਂ ਆਪਦੇ ਮਨ ਵੀ ਪਸ਼ੂ ਵਿੱਚੋਂ ਕੱਢਦੇ ਆ ਜੀ ਜਦੋਂ ਆਪਣੇ ਕੋਲ।
ਹੁਣ ਮੰਨ ਕੇ ਚਲੋ ਜ਼ਿਆਦਾ ਹੋਣ ਲੱਗ ਗਏ ਪੈਦਾਵਾਰ, ਗਾਹਾਂ ਬਰੀਡ ਦੇਣ ਲੱਗ ਗਏ ਆਪਾਂ ਲੋਕਾਂ ਨੂੰ।
ਹਾਂ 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 ਬਰੀਡ ਆਪਣੇ ਵੀ ਜਦੋਂ ਵੱਧ ਹੁਣ ਹੋ ਗਈ ਜੀ ਆਪਣੇ ਕੋਲੇ, ਫਿਰ ਵਿੱਚੋਂ ਕੁਛ ਸੇਲ ਕਰ ਦਈਦੀ ਆ, ਕਿਉਂ ਆਪਣੇ ਕੋਲੇ ਫਿਰ ਜਗ੍ਹਾ ਇੰਨੀ ਕੀ ਆ ਵੀ।
ਠੀਕ ਹੈ, ਵੀ ਮੰਨ ਲਾ ਵੀ ਨਾ ਇਹਨੂੰ ਘਟਾਉਣਾ ਨਾ ਆਪਾਂ ਵਧਾਉਣਾ, ਇੰਨਾ ਕੁ ਤੇ ਸੰਤੁਸ਼ਟੀ ਹੈਗੇ ਮਨ ਨੂੰ।
ਹਾਂ, ਬਸ ਆਪਣੇ ਕੋਲੇ ਹਾਂ ਸੱਤਰ ਕੁ ਪਸ਼ੂਆਂ ਦੀ ਗੁੰਜਾਇਸ਼ ਆ ਜੀ ਆਪਣੇ ਕੋਲੇ, ਵੀ ਸੱਤਰ ਕੁ ਪਸ਼ੂਆਂ ਤੇ ਆਪਾਂ ਸੈਟਿਸਫਾਈ ਆ, ਵਧੀਆ।
ਠੀਕ ਹੈ,
ਉਹੀ ਆਪਾਂ ਬਰੀਡ ਤੇ ਅੱਗੇ ਐਦੂ ਚੰਗੀ ਤੇ ਕੰਮ ਕਰੀ ਜਾਂਦੇ ਆ।
ਤੇ ਜਿਹੜੇ ਆਪਾਂ ਮੰਨ ਕੇ ਚਲੋ ਜਿਹੜੇ ਆਪਾਂ ਕਹਿੰਦੇ ਸੈਕਸਡ ਸੀਮਨ ਲਾਉਂਦੇ ਆ, ਉਹਦਾ ਜੀ ਸੌ ਸੀਮਨ ਕਹਿੰਦਾ ਭਾਵੇਂ ਤੁਸੀਂ ਪੰਜਾਹ ਬੱਚਿਆਂ ਸੈਕਸਡ ਸੀਮਨ ਲਾਤਾ, ਪੰਜਾਹ ਦੇ ਪੰਜਾਹ ਬੱਚੇ ਆਉਂਦੇ ਆ ਕਿ ਮਾੜੇ ਮੋਟੇ ਮੇਲ ਆ ਜਾਂਦੇ ਆ ਵਿੱਚ ਕਦੇ?
ਹਾਂਜੀ ਹਾਂ। ਨਹੀਂ, ਆ ਜਾਂਦੇ ਆ ਜੀ।
ਆ ਜਾਂਦੇ ਆ ਪੰਜਾਹ ਦੇ ਵਿੱਚ ਮੇਲ,
ਹਾਂ, ਮਾੜੇ ਮੋਟੇ ਆ ਜਾਂਦੇ ਆ ਜੀ। ਉਹ ਐਂ ਨਹੀਂ ਵੀ ਜਿਵੇਂ ਆਪਾਂ ਕਹੀਏ ਵੀ ਅੱਧੋ ਸੱਧੀ ਆ ਗਏ ਸੈਕਸਡ ਸੀਮਨ ਹੈ ਵੀ ਕੀ ਕਹਿਣਾ ਵੀ ਜੇ ਸੌ ਚੋਂ ਕੋਈ ਦੋ ਜਾਂ ਤਿੰਨ ਆਏ ਆ ਜਾਣ, ਇਦੂ ਵੱਧ ਨਹੀਂ।
ਵੀ ਟਾਵਾਂ ਕਦੇ ਜਾਣ ਸਾ ਹਨਾ,
ਹਾਂ, ਬਸ ਨਾ ਮਾਤਰ ਹੀ ਚਾਂਸ ਆ ਮੰਨ ਲਓ।
ਫਿਰ ਸਟਾ ਸਾਰਾ ਵਰਤੇ ਸੈਕਸਡ ਹੀ ਆ।
ਹਾਂ ਹਾਂ ਜੀ ਹਾਂ।
ਠੀਕ ਹੈ, ਹੁਣ ਮੰਨ ਕੇ ਚੱਲ ਮੈਂ ਕਹਿੰਦਾ ਪੰਦਰਾਂ ਵੀਹ ਬੱਚੀਆਂ ਤੇਰੇ ਕੋਲ ਤਿਆਰ ਹੋਈਆਂ ਪਈਆਂ ਅੱਗੇ ਹਨਾ,
ਹਾਂ ਹਾਂ, ਇਹ ਬੈੜਾਂ ਸਾਰੀਆਂ ਸੂਣ ਵਾਲੀਆਂ ਜੀ ਆਪਣੀਆਂ ਇਹ ਬੈੜਾਂ।
ਇਹ ਬੱਚੀਆਂ ਗੱਭਣਾ ਸਾਰੀਆਂ ਤੇ ਸਾਰੀਆਂ ਫਿਰ ਖੀਰੀਆਂ ਕਿ ਦੋਂਦੀਆਂ ਹੀ ਵਿੱਚੋਂ?
ਹਾਂ ਹਾਂ, ਬੈੜਾਂ ਇਹ ਸੂਣ ਵਾਲੀਆਂ ਜੀ। ਇਹ ਦੋਂਦੀਆਂ ਹੀ ਆ ਜੀ ਆਪਣੀਆਂ।
ਠੀਕ ਹੈ, ਦੋਂਦੀ ਬੱਚੀ ਸੋਨੇ ਆਪਾਂ
ਹਾਂ ਹਾਂ, ਦੋਂਦੀ ਬੱਸੀ ਆਪਣੇ ਕੋਲੇ ਮੰਨ ਲਓ ਵੀ ਨੌ ਮਹੀਨੇ ਜਾਂ ਸਾਲ ਤੇ ਬੱਸੀ ਬਣ ਜਾਂਦੀ ਆ ਜੀ।
ਗੱਭਣ ਹੋ ਜਾਂਦੀ ਆ।
ਹਾਂ, ਗੱਭਣ ਹੋ ਜਾਂਦੀ ਹੈ।
ਹੁਣ ਜਿਵੇਂ ਆਹ ਆਪਾਂ ਛੋਟਾ ਕਾਫ ਦੇਖੀਏ, ਇਹ ਹੁਣ ਇਹ ਲੈਣ ਦੇ ਕਾਬਲ ਆ ਹਨਾ।
ਹਾਂਜੀ ਹਾਂਜੀ, ਇਹਦੇ ਚੋਂ ਬੈੜਾਂ ਜਿਵੇਂ ਉਹ ਬ- ਖੜੀ ਆ, ਉਹ ਹੀਟ 'ਚ ਵੀ ਆ ਚੁੱਕੀ ਇੱਕ ਦੋ ਵਾਰੀ ਬੈੜ ਉਹ ਵੀ, ਜਾਣੀ ਉਹਨੂੰ ਹਲੇ ਆਪਾਂ ਲਵਾਉਂਦੇ ਏ ਆਈ ਕਰਾਉਂਦੇ ਨਹੀਂ ਉਹਦੀ ਵੀ ਕੋਈ ਨਹੀਂ, ਉਹਦਾ ਸਰੀਰ ਹਲੇ ਵਜਨ ਬਣ ਲੈਣਗੇ।
ਠੀਕ ਹੈ, ਠੀਕ ਹੈ, ਹੁਣ ਜਿਵੇਂ ਆਪਣਾ ਅੰਦਰ ਜਗ੍ਹਾ ਫੁੱਲ ਹੋ ਗਈ, ਹੁਣ ਉਹ ਦੋ ਗਾਈਆਂ ਆਪਾਂ ਕੱਢਣੀਆਂ ਹੈਗੀਆਂ ਹਨਾ।
ਹਾਂ ਜੀ ਹਾਂ। ਹਾਂ, ਉਹ ਤਾਂ ਦੋ ਗਾਵਾਂ ਕੱਢਣੀਆਂ ਜੀ।
ਆ ਜੋ ਉਹਨਾਂ ਬਾਰੇ ਕਰਦੇ ਆ ਗੱਲਬਾਤ। ਇਹ ਆਪਣੇ ਮੰਨ ਕੇ ਚੱਲੋ ਵੀ ਹੋਮ ਬਰੀਡ ਦੀਆਂ ਹੀ ਹੈਗੀਆਂ ਹਨਾ।
ਹਾਂਜੀ ਹਾਂਜੀ ਬਾਈ ਹਾਂਜੀ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਗਾਂ ਉਰਲੀ ਖੜੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਤੇ ਕੀ ਗੱਲਬਾਤ ਹੈ ਇਹਦੀ?
ਹਾਂਜੀ ਬਾਈ ਹਾਂਜੀ। ਇਹ ਬਾਈ ਇਹਦਾ ਦੂਜਾ ਸੂਆ ਗਾ ਤੇ ਹਾਂ ਹਾਂਜੀ ਹਾਂਜੀ, ਇਹ ਲਊਗੀ ਮੇਰੇ ਹਿਸਾਬ ਨਾਲ ਹਫਤਾ ਲੈ ਜੇ ਤੇ।
ਠੀਕ ਹੈ, ਸੂਣੀ ਆ ਹਜੇ? ਠੀਕ, ਤੋਰੀ ਬਾਹਰ ਨੇ ਉਹਨੂੰ। ਇਹਦਾ ਹਫਤਾ ਸੂਣ ਚ ਬਾਕੀ ਪਿਆ, ਤੇ ਕਿੰਨਾ ਕੁ ਦੁੱਧ ਚੋਇਆ ਪਹਿਲੀ ਵਾਰ ਇਹਦਾ ਆਪਾਂ?
ਹਾਂ, ਹਫਤੇ। ਹਾਂਜੀ ਹਾਂਜੀ। ਬਾਈ ਪਹਿਲੇ ਸੂਏ ਨੇ ਬੱਤੀ ਤੇਤੀ ਲੀਟਰ ਦਿੱਤਾ, ਐਤਕੀ ਮੇਰੇ ਹਿਸਾਬ ਨਾਲ ਮਾਰੂ ਇਹ ਜਾਲੀ ਚੂਲੀ ਨੂੰ, ਮੂੰਹ ਖੁੱਲ੍ਹਾ ਹੀ ਹੈ।
ਠੀਕ ਹੈ, ਬੱਤੀ ਤੇਤੀ ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਤੇ ਹੁਣ ਦੂਜਾ ਸੂ ਰਹੀ ਆ, ਹਫਤਾ ਬਾਕੀ ਰਹੇਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੀਮਨ ਕਿਹੜਾ ਲੱਗਿਆ ਹੋਇਆ ਇਹਦੇ?
ਇਹਦੇ ਹੁਣ ਹੈਮਰ ਲੱਗਿਆ ਵਾ ਜੀ ਅੱਗੇ ਤੋਂ।
ਹੈਮਰ।
ਹਾਂਜੀ ਹਾਂਜੀ।
ਹੈਮਰ ਦੇ ਸੀਮਨ ਤੋਂ ਗੱਭਣ। ਐਤਕੀ ਫਿਰ ਕਿੰਨਾ ਦੁੱਧ ਮੰਨ ਕੇ ਚੱਲੀਏ ਆਪਾਂ ਇਹਦਾ ਵੀ ਦੇ ਦੂ?
ਐਤਕੀ ਬਾਈ ਅਸੀਂ ਆਪਦੇ ਹਿਸਾਬ ਨਾਲ ਚਾਲੀ ਕਹਿੰਦੇ ਆ ਵੀ ਚਾਲੀ ਦੇਊਗੀ, ਬਾਕੀ ਤੁਹਾਡੇ ਵੀ ਸਾਹਮਣੇ ਆ, ਜਿਹੜੇ ਆਪਣੇ ਭਰਾ ਦੇਖਣਗੇ ਵੀਡੀਓ ਉਹਨਾਂ ਨੂੰ ਵੀ ਜੱਜਮੈਂਟ ਹੋਊਗੀ ਵੀ।
ਠੀਕ ਹੈ, ਤੇ ਰੇਟ ਇਹਦਾ ਉਹ ਕਰਦੀ ਵੇਚਣ ਵਾਲਾ,
ਇਹ ਆਪਾਂ ਬਈ ਇਹ ਲੈਣ ਦੇਣ ਪਚਾਨਵੇਂ ਹਜ਼ਾਰ ਦੀ ਦੇਵਾਂਗੇ।
ਜਾਇਜ਼ ਗੱਲ ਆ।
ਹਾਂਜੀ ਹਾਂਜੀ।
ਐਵੇਂ ਇੱਕ ਵੀਹ ਮੰਗ ਡੇਢ ਮੰਗ ਲਈ ਉਹ ਵੀ ਕੋਈ ਫਾਇਦਾ ਨਹੀਂ, ਜਿੱਦਾਂ ਦੀ ਚੀਜ਼ ਆ ਉਹੋ ਜਿਹਾ ਭਾਗ ਆ।
ਹਾਂ ਹਾਂ ਹਾਂ।
ਤੇ ਥਣ ਤਾਂ ਇਹਦਾ ਹੱਥੀ ਚੋਈ ਵਾਲਾ ਹੈਗਾ ਥੋੜਾ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਹੱਥੀ ਚਵਾਈ ਕਰੋ ਚਾਹੇ ਮਸ਼ੀਨ ਤੇ, ਤਾਂ ਮੰਨ ਵੀ ਬਰੀਡ ਦੇ ਹਿਸਾਬ ਨਾਲ ਹੀ ਥਣ ਤਾਂ ਬਣਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਪਚਾਨਵੇਂ ਹਜ਼ਾਰ ਚ ਮਾਨਤਾਨ ਕਰ ਦਾਂਗੇ। ਮੇਰੇ ਹਿਸਾਬ ਨਾਲ ਕੰਨੀਆਂ ਖੜੀਆਂ ਹੋਣਗੀਆਂ ਕਿ ਚੈੱਕ ਨਹੀਂ ਕਰੀਆਂ ਆਪਾਂ ਦੰਦਾਂ ਦੀਆਂ ਕੰਨੀਆਂ ਇਹਦੀਆਂ?
ਹਾਂ ਜੀ। ਕਿਵੇਂ ਜੀ? ਹਾਂ ਜੀ ਹਾਂ, ਬਸ ਕਰੀਆਂ ਬਣਾਈ।
ਠੀਕ ਹੈ, ਤੇ ਅੱਗੇ ਦੋ ਨੰਬਰ ਜਿਹੜੀ ਇਹ ਵੱਛੀ ਦੇਖੀ ਜਾਂਦੇ ਆਪਾਂ, ਇਹ ਕਿਹੜਾ ਸੂਆ ਜੀ?
ਦੋ ਦੰਦ ਇਹ ਮੂੰਹੋਂ ਦੋ ਦੰਦ ਆ, ਪਹਿਲਾ ਪਲੂਣ ਸੂਈ ਆ ਜੀ ਇਹ।
ਬੱਚਾ ਇਹਦਾ?
ਬੱਚਾ ਉਹ ਖੜਾ ਜੀ ਅੰਦਰ।
ਠੀਕ ਹੈ, ਬੱਚਾ ਅੱਗੇ ਆ ਗਿਆ।
ਅੱਛਾ, ਬੱਚਾ ਆ ਗਿਆ ਮੇਲ ਕਾਫ ਤੇ ਪਹਿਲਾ ਸੂਆ ਸੂਈ ਵੀ, ਕਿੰਨੇ ਦਿਨ ਸੂਈ ਨੂੰ ਹੋ ਗਿਆ ਅੱਜ ਇਹਨੂੰ?
ਇਹਨੂੰ ਬਾਈ ਤੀਜਾ ਦੇਣਾ ਸੂਈ ਨੂੰ ਅੱਜ।
ਤੀਜਾ ਦਿਨ ਹੋ ਗਿਆ ਸੂਈ ਲੈ ਵੀ ਤੋਰਦੀ ਇਹਨੂੰ। ਤੇ ਹੁਣ ਦੁੱਧ ਚੋਣ ਵਾਲਾ ਕਿੰਨਾ ਥੱਲੇ ਦੇ?
ਹੁਣ ਇਹਦੇ ਥੱਲੇ ਬਾਈ ਸਤਾਈ ਅਠਾਈ ਲੀਟਰ ਜਮਾ ਰੇਡੀ ਆ, ਅਗਲਾ ਲੀਟਰ ਮਾਰ ਕੇ ਲੈ ਜੇ ਚਾਹੇ।
ਹੁਣ ਦੁੱਧ ਤੋਂ ਸਾਫ ਚਵਾਈ ਹੋਈ ਵੀ ਹੈ।
ਹਾਂ ਹਾਂ, ਹੁਣ ਚਵਾਈ ਹੋਈ ਵੀ ਆ ਜੀ ਇਹਦੀ।
ਸੋ ਵੀਰੋ ਮੈਂ ਲੇਟ ਹੋ ਗਿਆ ਥੋੜਾ ਜਿਹਾ, ਟਾਈਮ ਵੱਜ ਗਿਆ ਸਵਾ ਨੌ, ਸਵਾ ਨੌ ਦਾ ਹੋ ਗਿਆ ਟਾਈਮ।
ਹਾਂਜੀ ਹਾਂਜੀ
ਚਵਾਈ ਇਹਦੀ ਹੋਈ ਵੀ ਆ, ਤੇਰਾਂ ਕਿਲੋ ਦੁੱਧ ਕੰਡੇ ਤੇ ਧਰ ਕੇ ਦੇਵਾਂਗੇ ਜਮਾ।
ਹਾਂਜੀ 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 ਬਾਈ, ਦੇਵਾਂਗੇ ਜੋ ਕਹਾਂਗੇ।
ਸੋ ਸੁਣ ਲੈ ਬਾਈ, ਦੱਸਦਾ ਹੋਊਗਾ ਜਮਾ ਤਿਪਕਾ ਤਿਪਕਾ ਬੋਲੇ ਤੋਂ ਸਾਫ ਆ, ਮਸ਼ੀਨ ਲਾ ਕੇ ਚੋ ਕੇ ਤਸੱਲੀ ਕਰਕੇ ਲੈ ਜਿਓ। ਤੇ ਥਣ ਚਾਰੇ ਓਕੇ ਬਿਲਕੁਲ,
ਓਕੇ ਓਕੇ ਬਾਈ ਓਕੇ। ਯਾਰ ਆਪਾਂ ਐਵੇਂ ਅਗਲੇ ਨੂੰ ਕਿਤੋਂ ਦੂਰੋਂ ਸੱਦ ਲਗੇ, ਓਕੇ ਨਾ ਹੁਣ ਤਾਂ ਅਗਲਾ ਤੈਨੂੰ ਵੀ ਖਿੱਚ ਲਾਂਤ ਦੇਊ, ਸਾਨੂੰ ਵੀ ਦੇਊਗਾ।
ਜਾਇਜ਼ ਗੱਲ। ਤੇ ਰੇਟ ਇਹਦਾ ਫਿਰ ਵੇਚਣੀ ਕਿੰਨੇ ਦੀ ਆਪਾਂ?
ਇਹ ਬਾਈ ਇੱਕ ਲੱਖ ਪੈਂਤੀ ਹਜ਼ਾਰ ਦੀ ਦੇਣੀ ਆ। ਬੈੜ ਦਾ ਕੱਦ ਕਾਠ ਦੇਖ ਲਓ ਜਸਨ ਖੜੀ ਕੋਲੇ ਆ, ਆਪਣਾ ਪੰਜ ਫੁੱਟ ਛੇ ਇੰਚ ਕੱਦ ਆ ਜਸਨ ਦਾ, ਤੇ ਦੇਖ ਲਓ।
ਠੀਕ ਹੈ, ਫੁੱਲ ਕੱਦ ਕਾਠ ਵਾਲੀ ਆ।
ਹਾਂ, ਪੂਰੇ ਫੁੱਲ ਕੱਦ ਕਾਠ ਵਾਲੀ ਆ, ਠੰਡੀ ਸੀਲ ਆ ਜਮਾ, ਪੂਰੀ ਟੌਪ ਬਰੀਡ ਆ।
ਤੇ ਹੋਰ ਤਾਂ ਨਹੀਂ ਪਸ਼ੂ ਪਕਾਊ ਕੋਈ?
ਨਹੀਂ ਬਾਈ, ਹੋਰ ਆਪਣੇ ਕੋਲੇ ਕੋਈ ਵਿਕਾਊ ਨਹੀਂ ਆ। ਦੇਖੋ ਆ ਦਿਖਾ ਦਿਓ, ਪੂਰੀ ਠੰਡੀ ਸੀਲ ਆ, ਕੋਈ ਦਿੱਕਤ ਨਹੀਂ।
ਠੀਕ ਹੈ, ਠੰਡੀ ਸੀਲ ਆ ਜਮਾ ਹਨਾ।
ਤੇ ਹੁਣ ਸਤਾਈ ਅਠਾਈ ਲੀਟਰ ਬੋਲੀ ਤਿਆਰ ਆ ਮੰਨ ਲਓ ਤੀਜੇ ਦਿਨ। ਇਹ ਐਤਕੀ ਪੰਤਾਲੀ ਪੰਜਾਹ ਲੀਟਰ ਨੂੰ ਮੂੰਹ ਖੁੱਲ੍ਹਾ ਹੀ ਮਾਰੂ ਬਾਈ ਪਹਿਲੇ ਸੂਏ, ਦੇਖ ਲਓ।
ਹੁਣ ਕਹਿੰਦੇ ਭਾ ਮਹੀਨੇ ਦੇ ਸਾਲ ਦੇ ਵਿੱਚ ਫਿਰ ਦਸ ਕੁ ਬੇੜਾ ਤਾਂ ਕੱਢ ਦਿੰਦੇ ਹੋਵੋਗੇ ਤੁਸੀਂ।
ਹਾਂ ਬਾਈ, ਇੰਨੀਆਂ ਕੱਢਦੇ ਆ। ਹਾਂ
ਮੰਨ ਕੇ ਚੱਲ ਵੀ ਖਰਚਾ ਮੁੜ ਲੱਗ ਗਿਆ, ਵਧੀਆ ਹੁਣ ਇਨਕਮ ਹੋਣ ਲੱਗ ਗਈ।
ਹਾਂਜੀ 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 ਬਾਈ, ਹਾਂਜੀ ਹਾਂਜੀ, ਪੂਰੀ ਸੰਤੁਸ਼ਟੀ ਆ ਬਾਈ।
ਤੇ ਕਿਵੇਂ ਮਨ ਨੂੰ ਸੰਤੁਸ਼ਟੀ ਇਸ ਕੰਮ ਤੋਂ?
ਆਪਾਂ ਤਾਂ ਸ਼ੁਕਰਾਨਾ ਕਰਦੇ ਆ ਪਰਮਾਤਮਾ ਦਾ ਵੀ ਸੰਤੁਸ਼ਟ ਆ ਆਪਾਂ।
ਠੀਕ ਹੈ,
ਐਵੇਂ ਕਹੀਏ ਆਪਾਂ ਕੰਮ ਕਰਿਆ ਸਿੱਧੀ ਨੀਤ ਨਾਲ ਤੇ ਪਰਮਾਤਮਾ ਦੇ ਵੀ ਰੰਗ ਲਾਏ ਪਏ ਆ।
ਠੀਕ ਹੈ, ਜਾਇਜ਼ ਗੱਲ ਆ। ਧਾਰਾਂ ਧੂਰਾਂ ਇਹਦੇ ਓਕੇ ਆ ਜਮਾ ਹਨਾ।
ਹਾਂ ਹਾਂ ਹਾਂ,
ਮਾਰ ਦੇ ਕੇ ਧਾਰ ਸਾਰੇ ਥਣਾਂ ਚੋਂ, ਧਾਰਾ ਪੈ ਕੇ ਮਾਰ ਕੇ ਦਿਖਾ ਸਾਰੇ ਥਣਾਂ ਦੇ ਵਿੱਚੋਂ। ਤੇ ਦੇਖੋ ਜਮਾ ਓਕੇ ਆ, ਕਿਸੇ ਪਾਸੇ ਹੱਥ ਧਰਾ ਨਹੀਂ। ਇਹ ਆਪਾਂ ਦੇਣੀ ਹੈਗੀ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਹਨਾ। ਮਾਨਤਾਨ ਹੋ ਜਾਊਗਾ
ਇੱਕ ਪੈਂਤੀ।
ਇੱਕ ਪੈਂਤੀ ਦੀ, ਸੌਰੀ ਇੱਕ ਲੱਖ ਪੈਂਤੀ ਜੋ ਮਾਨਤਾਨ ਹੋਣੀ।
ਹਾਂ,
ਨੰਬਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਬਾਬਾ ਭਾਨ ਸਿੰਘ ਦੇ ਗੁਰਦੁਆਰੇ ਦੇ ਬੈਕ ਸਾਈਡ ਆ ਕੇ ਕੋਠੇ ਤੁਹਾਡੇ ਹਨਾ, J S
ਹਾਂਜੀ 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 ਬਾਈ, J S Bhullar dairy farm.
ਜਿਹਨੂੰ ਮਰਜ਼ੀ ਪੁੱਛ ਲਓ।
ਹਾਂ ਹਾਂ ਹਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।